ਕਿ ਉਹ ਦਿਨੇ ਸੁਸਤ ਹੁੰਦਾ। ਉਹ ਜੇ ਜਿਵੇਂ ਹੁਣ ਉੱਲੂ ਰਾਤ ਨੂੰ ਜਿਹੜਾ ਨਿਕਲਦਾ, ਉਹਨੂੰ ਦਿਖਾਈ ਰਾਤ ਨੂੰ ਦਿੰਦਾ, ਦਿਨੇ ਇਹ ਨਹੀਂ ਹੈਗਾ ਵੀ ਉਹ ਅੰਨ੍ਹਾ ਹੋ ਜਾਂਦਾ, ਉਹਦੀ ਵਿਜ਼ੀਬਿਲਟੀ ਘਟ ਜਾਂਦੀ ਹੈ, ਉਹਨੂੰ ਚੀਜ਼ਾਂ ਦੇ ਵਿੱਚ ਪਹਿਚਾਣ ਕਰਨ ਦੇ ਵਿੱਚ ਮੁਸ਼ਕਲ ਆਉਂਦੀ ਹੈ। ਤਾਂ ਸੇਮ ਇਹ ਸੱਪ ਹੈ ਕਿ ਕਾਮਨ ਕਰੇਟ ਜੇ ਦਿਨੇ ਇੱਥੇ ਬੈਠਾ ਸਾਹਮਣੇ ਤਾਂ ਉਹ ਸੁਸਤ ਹੋਊਗਾ, ਡੰਗ ਤਾਂ ਉਹ ਮਾਰੂਗਾ, ਉਹਦਾ ਸੁਭਾਅ ਹੈ, ਉਹਦੀ ਫਿਤਰਤ ਹੈ, ਉਹਦੇ ਅੰਦਰ ਜ਼ਹਿਰ ਵੀ ਉਨਾ ਹੀ ਹੋਊਗਾ। ਇਹ ਨਹੀਂ ਹੈਗਾ ਕਿ ਰਾਤ ਨੂੰ ਪ੍ਰੋਡਿਊਸ ਹੋ ਜਾਊਗਾ ਉਹਦੇ ਅੰਦਰ ਜ਼ਹਿਰ। ਤਾਂ ਉਹਦਾ ਸੁਭਾਅ ਹੈ ਕਿ ਉਹ ਦਿਨੇ ਸੁਸਤ ਰਹਿੰਦਾ, ਜਦੋਂ ਰਾਤ ਹੋ ਗਈ, ਜਦੋਂ ਸੂਰਜ ਛਿਪ ਗਿਆ, ਤਾਂ ਉਹਨੇ ਐਕਟਿਵ ਹੋ ਜਾਣਾ। ਉਹਦੀ ਜ਼ਹਿਰ ਵੀ ਉਨੀ ਹੀ ਐਕਟਿਵ ਹੋਣੀ ਹੈ ਤੇ ਉਹਨੇ ਆਪ ਵੀ ਐਕਟਿਵ ਹੋਣਾ। ਆਪ ਤਾਂ ਇੰਨਾ ਕੁ ਐਕਟਿਵ ਹੁੰਦਾ ਵੀ ਜੇ ਇੱਥੇ ਦਿਖਿਆ ਤੇ ਆਪਾਂ ਅੱਖ ਝਪਕੀ ਆ ਤਾਂ ਇੱਥੇ ਨਹੀਂ ਮਿਲੂਗਾ, ਅੱਗੇ ਮਿਲੂਗਾ ਜਾ ਕੇ।
ਜੀ।
ਇੰਨਾ ਫੁਰਤੀਲਾ ਹੁੰਦਾ ਉਹ। ਉਹਦਾ ਕਾਲਾ ਰੰਗ ਹੁੰਦਾ ਜਾਂ ਡਾਰਕ ਬਰਾਊਨ ਕਲਰ ਉਹਦਾ ਚੇਂਜ ਹੋ ਜਾਂਦਾ ਅਕੋਰਡਿੰਗ ਟੂ ਮੌਸਮ ਜਾਂ ਅਕੋਰਡਿੰਗ ਟੂ ਨੇਚਰ ਦੀ ਉਹ। ਤੇ ਉਹਦੇ ਉੱਪਰ ਜਿਹੜੇ ਹੈਗੇ ਸਿਰ ਨੂੰ ਛੱਡ ਕੇ, ਜੇ ਪੂਰਾ ਸੱਪ ਹੈ ਤਾਂ ਉਹਦਾ ਸਿਰ ਤੋਂ ਛੱਡ ਕੇ ਤਕਰੀਬਨ 4 ਇੰਚ, ਉਸ ਤੋਂ ਬਾਅਦ ਉਹਦੇ ਦੋ ਚਿੱਟੀਆਂ ਲਾਈਨਾਂ ਹੋਣਗੀਆਂ ਪੂਛ ਤੱਕ, ਪੂਛ ਦੇ ਐਂਡ ਤੇ ਜਾ ਕੇ ਵੀ ਉਹਦੇ ਜਿਹੜੀ ਲਾਈਨ ਹੋਊਗੀ।
ਜੀ,
ਤਾਂ ਉਹ ਛੱਲੇ ਜਿਹੜੇ ਹੁੰਦੇ ਆ, ਡਬਲ ਛੱਲੇ ਹੁੰਦੇ ਆ ਉਹਦੇ ਬਾਡੀ ਦੇ ਉੱਤੇ। ਉਹਦੀ ਜੀਭ ਹੈ ਜਿਹੜੀ ਜਾਂ ਉਹਦਾ ਮੂੰਹ ਹੈ, ਉਹ ਹਲਕੇ ਪਿੰਕ ਕਲਰ ਦਾ ਹੋਏਗਾ, ਗੁਲਾਬੀ ਕਲਰ ਦਾ। ਜੀਭ ਉਹਦੀ ਗੁਲਾਬੀ ਹੋਊ, ਦੂਜੇ ਸੱਪਾਂ ਦੀ ਜੀਭ ਤਕਰੀਬਨ ਕਾਲੀ ਹੁੰਦੀ ਹੈ। ਤਾਂ ਇਹ ਜਿਹੜਾ ਸੱਪ ਹੈ ਇਹ ਬੜਾ ਸ਼ਾਂਤ ਸੁਭਾਅ ਦਾ ਹੈ।
ਜੀ।
ਦਿਨੇ ਸ਼ਾਂਤ ਰਹਿੰਦਾ, ਰਾਤ ਨੂੰ ਵੀ ਸ਼ਾਂਤ ਰਹਿੰਦਾ। ਇਹਦੀ ਕੋਈ ਫੰਕਾਰ ਨਹੀਂ ਤੁਹਾਨੂੰ ਸੁਣਾਈ ਦੇਵੇਗੀ ਕਿ ਇਹ ਫੰਕਾਰੇ ਮਾਰਦਾ। ਤਾਂ ਇਹ ਕੀ ਹੈ ਕਿ ਜਿਹੜੀ ਇਨਸਾਨ ਦੀ ਪਸੀਨਾ ਜਾਂ ਬਾਡੀ ਦੀ ਸਮੈਲ ਹੈ, ਉਹਨੂੰ ਸੁਗੰਧੀ ਤੇ ਆਕਰਸ਼ਿਤ ਹੁੰਦਾ ਹੈ। ਔਰ ਦੂਜਾ ਇਹ ਕੋਲਡ ਬਲੱਡਡ ਹੁੰਦੇ ਆ, ਇਹ ਹੀਟ ਤੇ ਆਕਰਸ਼ਿਤ ਜ਼ਿਆਦਾ ਹੁੰਦੇ ਆ।
ਜੀ।
ਕਈ ਲੋਕ ਕਹਿੰਦੇ ਠੰਡੇ ਥਾਂ ਤੇ ਆ ਕੇ ਰਹਿੰਦਾ, ਠੰਡੇ ਤੇ ਨਹੀਂ ਰਹਿੰਦਾ। ਜੇ ਠੰਡੇ ਤੇ ਚਲੇ ਜਾਊਗਾ ਤਾਂ ਇਹ ਮਰ ਜਾਊਗਾ, ਕਿਉਂਕਿ ਕੋਲਡ ਬਲੱਡਡ ਹੈ, ਆਪਦੀ ਬਾਡੀ ਦੀ ਜਿਹੜੀ ਹੀਟ ਹੈ ਉਹਨੂੰ ਇਹ ਮੇਨਟੇਨ ਨਹੀਂ ਕਰ ਪਾਉਂਦੇ।
ਇਸ ਕਰਕੇ ਬਿਸਤਰੇ 'ਚ ਜ਼ਿਆਦਾ ਵੜਦੇ ਆ।
ਹਾਂ, ਜਿਵੇਂ ਇਨਸਾਨ ਹੈ, ਜੇ ਮਤਲਬ 50 ਡਿਗਰੀ ਟੈਂਪਰੇਚਰ ਤਾਂ ਇਨਸਾਨ ਉਹਦੇ 'ਚ ਵੀ ਆਪਦੇ ਆਪ ਨੂੰ ਢਾਲ ਲੈਂਦਾ, ਤੇ ਜੇ 0 ਡਿਗਰੀ 'ਚ ਇੱਕ ਇਨਸਾਨ ਨੂੰ ਜਿਹੜਾ ਬਿਠਾ ਦਿੱਤਾ ਜਾਵੇ ਤਾਂ ਉਹਦੇ ਵਿੱਚ ਵੀ ਉਹ ਆਪਦੀ ਬਾਡੀ ਨੂੰ ਐਡਜਸਟ ਕਰ ਲੈਂਦਾ। ਤਾਂ ਕੋਲਡ ਬਲੱਡਡ ਸੱਪ ਹੈਗੇ ਆ ਜਿਹੜੇ, ਇਹ ਬਾਡੀ ਨੂੰ ਐਡਜਸਟ ਨਹੀਂ ਕਰ ਪਾਉਂਦੇ। ਇੱਕ ਤਾਂ ਇਹ ਸੁਗੰਧੀ ਤੇ ਆਕਰਸ਼ਿਤ ਹੁੰਦੇ ਆ ਬੰਦੇ ਦੀ, ਤੇ ਇੱਕ ਇਹ ਜਿਹੜੀ ਹੀਟ ਦੇ ਉੱਤੇ ਜਿਹੜਾ ਹੈਗਾ ਆਕਰਸ਼ਿਤ ਹੋ ਕੇ ਇਹ ਬਿਸਤਰੇ 'ਚ ਚੱਲ ਜਾਂਦਾ ਇਨਸਾਨ ਦੇ। ਬਿਸਤਰੇ 'ਚ ਜਾ ਕੇ ਤਾਂ ਉੱਥੇ ਇਹ ਆਪਦਾ ਲੇਟ ਜਾਂਦਾ ਜਾਂ ਆਪਦਾ ਆਪ ਨੂੰ ਸੁਰੱਖਿਅਤ ਸਮਝ ਲੈਂਦਾ। ਲੇਕਿਨ ਜਦੋਂ ਇਨਸਾਨ ਪਾਸਾ ਲੈਂਦਾ, ਉਹਨੂੰ ਤਾਂ ਪਤਾ ਨਹੀਂ ਮੇਰੇ ਨਾਲ ਸੱਪ ਪਿਆ ਗਾ ਆ। ਜਦੋਂ ਇਨਸਾਨ ਪਾਸਾ ਲੈਂਦਾ ਤਾਂ ਇਹਨੂੰ ਲੱਗਦਾ ਵੀ ਮੇਰੇ ਤੇ ਅਟੈਕ ਹੋ ਗਿਆ, ਤਾਂ ਇਹ ਉਹ ਤੋਂ ਬਚਣ ਲਈ, ਆਪਦੀ ਸੁਰੱਖਿਆ ਲਈ ਇਨਸਾਨ ਦੇ ਡੰਗ ਮਾਰਦਾ। ਇਹਦਾ ਕਦੇ ਵੀ ਜਿਹੜਾ ਵੀ ਕੇਸ ਹੋਊਗਾ, ਇਹ ਰਾਤ ਨੂੰ ਆਉਂਦਾ। ਜਿਹੜੇ ਸਾਨੂੰ ਵੀ ਆ ਜਾਂਦਾ ਬਾਈ ਸੱਪ ਲੜਿਆ, ਮੈਂ ਪੁੱਛਿਆ ਵੀ ਕਿੰਨੇ ਕੁ ਵਜੇ ਲੜਿਆ, ਤਾਂ ਉਹ ਰਾਤ ਨੂੰ ਜਾਂ ਹਨੇਰੇ 'ਚ ਲੜਿਆ, ਤਾਂ ਸਾਡੀ ਸਭ ਤੋਂ ਪਹਿਲਾਂ ਹੁੰਦਾ ਵੀ ਬਾਈ ਆਹ ਇਹਦੀ ਬਾਡੀ ਦੀ ਸ਼ੇਪ ਆਹ ਸੀ, ਕਹਿੰਦੇ ਜੀ ਇਹੀ ਸੀ, ਜਾਂ ਉਹ ਕਹਿੰਦੇ ਵੀ ਆਹ ਮਾਰ ਤਾਂ ਦੱਸੀ, ਤਾਂ ਉਹ ਤੋਂ ਉਹ ਕਾਮਨ ਕਰੇਟ ਹੁੰਦਾ। ਤਾਂ ਇਹਦੇ ਦੰਦ ਇੰਨੇ ਬਰੀਕ ਹੁੰਦੇ ਆ ਵੀ ਇਹਦਾ ਪਤਾ ਨਹੀਂ ਲੱਗਦਾ। ਜਿੱਦਾਂ ਕਿਸੇ ਨੇ ਲਾ ਲਓ ਵੀ ਮੱਖੀ ਨੇ ਜਾਂ ਮੱਛਰ ਨੇ ਜਿਵੇਂ ਕੱਟਿਆ ਜਾਂ ਕੀੜੀ ਨੇ ਕੱਟਿਆ, ਤਾਂ ਬੰਦੇ ਨੂੰ ਲੱਗਦਾ ਵੀ ਕੋਈ ਕੀੜੀ ਮੱਛਰ ਹੋਊਗਾ, ਬੰਦਾ ਇਦਾਂ ਕਰਕੇ ਫੇਰ ਪੈ ਜਾਂਦਾ ਵੇਸਲਾ ਹੋ ਕੇ, ਤਾਂ ਉਹਦੀ ਅੱਧੇ ਘੰਟੇ 'ਚ ਮੌਤ ਹੋ ਜਾਂਦੀ ਹੈ, ਕਿਉਂਕਿ ਇਹਦੇ ਵੈਨਮ ਦੀ ਟੌਕਸੀਸਿਟੀ ਬਹੁਤ ਜ਼ਿਆਦਾ ਹਾਈ ਹੁੰਦੀ ਹੈ। ਤਾਂ ਇਲਾਜ ਕਰਾਉਣ ਦਾ ਮੌਕਾ ਹੀ ਨਹੀਂ ਮਿਲਦਾ। ਜੇ ਕਿਤੇ ਪਤਾ ਲੱਗ ਜੇ ਵੀ ਹਾਂ ਮੇਰੇ ਲੜਿਆ, ਬੰਦੇ ਨੇ ਦੇਖ ਲਿਆ, ਫੇਰ ਜਾ ਕੇ ਬੰਦਾ ਹਸਪੀਟਲ ਨੂੰ ਭੱਜਦਾ ਤੇ ਨਹੀਂ ਤਾਂ ਇਹਦਾ ਪਤਾ ਨਹੀਂ ਲੱਗਦਾ।
ਜੇ ਕਿਸੇ ਪਤਾ ਵੀ ਲੱਗ ਗਿਆ, ਲੜ ਗਿਆ, ਪਤਾ ਲੱਗ ਗਿਆ, ਤੇ ਇਹਦਾ ਬਚਾਅ ਕੀ ਹੈ ਜਾਂ ਇਹਨੂੰ ਲੜਨ ਤੋਂ ਕਿ ਕਿਸ ਤਰ੍ਹਾਂ ਰੋਕ ਸਕਦੇ ਆ?
ਦੇਖੋ ਜੀ, ਜਿਸ ਹਿਸਾਬ ਨਾਲ ਇਹਦੀ ਟੌਕਸਿਸਿਟੀ ਹੈ ਇਹਦੇ ਜ਼ਹਿਰ ਦੀ, ਜੇ ਤਾਂ ਬੰਦਾ ਪੈ ਗਿਆ ਝਾੜ ਫੂਕ ਦੇ ਚੱਕਰ 'ਚ, ਦੇਸੀ ਇਲਾਜ ਦੇ ਚੱਕਰ 'ਚ, ਮਣਕਾ ਲਵਾਉਣ ਦੇ ਚੱਕਰ 'ਚ, ਕੱਟ ਲਾ ਲਿਆ, ਪੱਛ ਲਾ ਲਿਆ। ਪਹਿਲੀ ਗੱਲ ਤਾਂ ਜੇ ਲੜਿਆ ਹੀ ਬਾਡੀ ਦੇ ਉੱਪਰਲੇ ਹਿੱਸੇ 'ਚ ਤਾਂ ਕੱਟ ਲੱਗਦਾ ਨਹੀਂ। ਜੇ ਹੱਥ ਵਗੈਰਾ ਤੇ ਲੱਗਿਆ ਹੋਵੇ ਤਾਂ ਚਲੋ ਬੰਦਾ ਕੱਟ ਲਾ ਲੈਂਦਾ। ਜੇ ਤਾਂ ਇਹਨਾਂ ਚੱਕਰਾਂ 'ਚ ਪੈ ਗਿਆ ਫਿਰ ਤਾਂ ਬਚਣਾ ਮੁਸ਼ਕਲ ਹੈ। ਜੇਕਰ ਇਨਸਾਨ ਨੂੰ ਮਗੇ ਵਕਤ ਰਹਿੰਦੇ ਪਤਾ ਲੱਗ ਗਿਆ ਵੀ ਮੇਰੇ ਯਾਰ ਲੜਿਆ ਕੁਛ ਤੇ ਉਹਨੇ ਦੇਖ ਲਿਆ ਸੱਪ ਹੈ, ਤਾਂ ਉਹ ਘਬਰਾਇਆ ਨਹੀਂ, ਉਹਨੇ ਆਪਦੇ ਆਪ ਨੂੰ ਹਾਈਪਰ ਨਹੀਂ ਦਿੱਤਾ, ਆਪਣਾ ਬੀਪੀ ਨਹੀਂ ਵਧਣ ਦਿੱਤਾ ਤੇ ਸਿੱਧਾ ਉਹ ਕਿਸੇ ਆਪਦੇ ਜ਼ਿਲ੍ਹੇ ਦੇ ਮੁੱਖ ਸਰਕਾਰੀ ਹਸਪਤਾਲ ਪਹੁੰਚ ਜੇ। ਮੈਂ ਸਰਕਾਰੀ ਹਸਪਤਾਲ ਇਸ ਕਰਕੇ ਕਹਿਣਾ ਕਿ ਮੈਂ ਨਹੀਂ ਚਾਹੁੰਦਾ ਕਿ ਬੰਦੇ ਨੂੰ ਇਹ ਕਹੇ ਯਾਰ ਪ੍ਰਾਈਵੇਟ ਹਸਪਤਾਲ ਚਲਿਆ ਜਾ, ਕਿਉਂਕਿ ਬਿੱਲ ਲੱਖਾਂ 'ਚ ਬਣ ਜਾਂਦਾ। ਤਾਂ ਸਾਡਾ ਨਹੀਂ ਮੰਤਵ ਨਹੀਂ ਹੁੰਦਾ ਵੀ ਕਿਸੇ ਬੰਦੇ ਨੂੰ ਲੱਖਾਂ ਦਾ ਖਰਚਾ ਕਰਾ ਦਈਏ। ਦੂਜੀ ਗੱਲ, ਭਾਰਤ ਸਰਕਾਰ ਵੱਲੋਂ ਜਿਹੜਾ ਐਂਟੀ snake venom ਹੈ, ਸੱਪ ਦੇ ਕੱਟੇ ਦਾ ਜਿਹੜਾ ਇਲਾਜ ਹੈ ਉਹ ਐਂਟੀ snake venom ਹੈ। ਤਾਂ ਭਾਰਤ ਸਰਕਾਰ ਵੱਲੋਂ ਹਰ ਇੱਕ ਜ਼ਿਲ੍ਹੇ ਦੇ ਮੁੱਖ ਹਸਪਤਾਲ ਦੇ ਵਿੱਚ ਐਂਟੀ snake venom ਕਰੋੜਾਂ ਰੁਪਏ ਦੀ ਦਵਾਈ ਮੁਫਤ ਦਿੱਤੀ ਜਾਂਦੀ ਹੈ ਔਰ ਇਲਾਜ ਵੀ ਮੁਫਤ ਹੁੰਦਾ ਹੈ।
ਬਈ ਬਹੁਤ ਤਾਂ ਲੋਕਾਂ ਨੂੰ ਇਹ ਪਤਾ ਹੀ ਨਹੀਂ ਕਿ ਸੱਪ ਕੱਟੇ ਦੀ ਦਵਾਈ ਫ੍ਰੀ ਮਿਲੂਗੀ।
ਬਿਲਕੁਲ ਜੀ, ਬਹੁਤ ਨੂੰ ਨਹੀਂ ਪਤਾ। ਦਵਾਈ ਵੈਸੇ ਤਾਂ ਪ੍ਰਾਈਵੇਟ 'ਚ ਵੀ ਬਹੁਤ ਸਸਤੀ ਹੈ, ਲੇਕਿਨ ਪ੍ਰਾਈਵੇਟ ਦਾ ਇੱਕ ਆਪਦਾ ਅਦਾਰਾ ਹੈਗਾ, ਉਹਨਾਂ ਦੀ ਮਰਜ਼ੀ ਹੈ ਵੀ ਉਹ 10 ਰੁਪਏ ਵਾਲੀ 100 ਦੀ ਲਾਉਣ।
ਪਾਲਿਸੀ ਆ ਉਹ ਹਸਪਤਾਲ ਦੀ।
ਉਹ ਉਹਨਾਂ ਦਾ ਉਹ ਹੈ। ਤਾਂ ਮੈਂ ਜਿੰਨੇ ਮੇਰੇ ਕੋਲ ਕੇਸ ਆਉਂਦੇ ਆ ਤਾਂ ਅਸੀਂ ਸਰਕਾਰੀ 'ਚ ਭੇਜਦੇ ਆ ਔਰ ਆਰਟੀਆਈ ਪਾ ਕੇ ਜੇ ਕੱਢ ਵੀ ਲਈਏ ਤਾਂ ਸਰਕਾਰੀ 'ਚ ਗਿਆ ਬੰਦਾ ਬਚਿਆ ਹੈਗਾ, ਬਸ਼ਰਤ ਹੈ ਕਿ ਉਹ ਪਹਿਲਾਂ ਉਹਨੇ ਆਪਦਾ ਟਾਈਮ ਜਿਹੜਾ ਹੈਗਾ ਧੌਲਾ ਪਵਾਉਣ, ਕੋਈ ਮੰਤਰ ਮਣਕਿਆਂ ਦੇ ਚੱਕਰ 'ਚ ਨਾ ਪਿਆ ਹੋਵੇ।
ਮਣਕਿਆਂ ਦੇ ਚੱਕਰ 'ਚ ਨਹੀਂ ਕਿ ਮਣਕੇ ਕੰਮ ਕਰਦੇ ਆ?
ਨਹੀਂ, ਬਿਲਕੁਲ ਨਹੀਂ, ਮਣਕਾ ਹੁੰਦਾ ਹੀ ਨਹੀਂ ਕੋਈ ਚੀਜ਼, ਮਣਕਾ ਨਾ।
ਕੀ ਚੀਜ਼ ਆ ਜਿਹੜਾ ਲਾ ਦਿੰਦੇ ਆ ਕਾਲਾ ਜਿਹਾ ਬੀਜ ਆ?
ਮੈਂ ਪਿੱਛੇ ਜੇ ਇੱਕ ਵੀਡੀਓ ਸੀ, ਉਹਦੇ 'ਚ ਤਾਂ ਅਸੀਂ ਬੰਦਾ ਜੋਗੀ ਸਾਨੂੰ ਮਿਲ ਗਿਆ। ਅਸੀਂ ਕਿਹਾ ਵੀ ਇਹ ਮਣਕਾ ਕਹਿੰਦਾ, ਆਹ ਲੈ ਮਣਕਾ ਦੇਣਾ ਤੈਨੂੰ 500 ਦਾ। ਮੈਂ ਕਿਹਾ ਵੀ ਕਾਹਦਾ ਬਣਿਆ? ਕਿਉਂਕਿ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਸੱਪ ਦੀ ਸਿਰੀ ਚੋਂ ਨਿਕਲਦਾ। ਮੈਨੂੰ ਪਤਾ ਸੀ ਇਹ ਸੱਪ ਦੀ ਸਿਰੀ ਕੋ ਮੈਂ ਕਿੱਥੋਂ ਆਇਆ। ਕਹਿੰਦਾ ਜੀ ਇਹ ਪਹਾੜੀ ਬੱਕਰਾ ਜਦੋਂ ਸੱਪ ਖਾ ਲੈਂਦਾ, ਜਦੋਂ ਗਾਲੀ ਕਰਦਾ, ਉਲਟੀ ਕਰਦਾ ਉਹਨੂੰ, ਤਾਂ ਉਹਦਾ ਉਹ ਮਣਕਾ ਬਣ ਜਾਂਦਾ। ਦੱਸੋ ਵੀ ਕੋਈ ਲੌਜੀਕ ਹੈ ਇਹਨਾਂ ਗੱਲਾਂ ਦਾ? ਦੂਜੀ ਗੱਲ, ਇੱਕ ਐਡੀ ਕੁ ਚੀਜ਼ ਹੈ ਉਹ, ਠੀਕ ਹੈ, ਘੜੀ ਦੇ ਡਾਇਲ ਤੋਂ ਵੀ ਛੋਟਾ ਹੁੰਦਾ, ਐਡੀ ਕੁ ਚੀਜ਼ ਆ ਉਹ ਇੱਥੇ ਜੇ ਲਾਤਾ ਤਾਂ ਬਾਡੀ ਵਿੱਚ ਗਏ ਹੋਏ ਖੂਨ ਦੇ ਵਿੱਚ ਮਿਕਸ ਹੋਏ ਜ਼ਹਿਰ ਨੂੰ ਕਿਵੇਂ ਉਹ ਚੂਸ ਕੇ ਬਾਹਰ ਕੱਢ ਦੂਗਾ?
ਕਿੱਦਾਂ ਸੋਚੇਗਾ?
ਤਾਂ ਇੰਨੇ ਲੀਟਰ ਖੂਨ ਕਿਉਂ ਨਹੀਂ ਨਾਲ ਨਿਕਲਿਆ, ਇਕੱਲਾ ਜ਼ਹਿਰ ਹੀ ਕਿਉਂ ਆਇਆ?
ਕਹਿੰਦੇ ਚਿਪਕ ਜਾਂਦਾ।
ਸਿਰਫ ਤੁੱਕੇ ਲਾਏ ਹੋਏ ਆ। ਜਦੋਂ ਕਿਸੇ ਦੇ ਸੱਪ ਲੜ ਗਿਆ, ਜੇ ਤਾਂ ਉਹਦੇ ਕੋਲ ਵਗ ਗਿਆ, ਤੁਹਾਡੇ ਕੋਲ ਨਹੀਂ, ਉਹ ਬਚੇ ਨਹੀਂ ਹੈਗੇ।
ਬਚ ਕਿਵੇਂ ਜਾਂਦੇ ਆ? ਕਈ ਬਚੇ ਵੀ ਨੇ ਮਣਕਾ ਲਾਏ।
ਬਚਣ ਦੀ ਤਾਂ ਮੈਂ ਸ਼ਰਤ ਲਾ ਸਕਦਾ 50,000 ਦੀ, ਬਚਾ ਕੇ ਦਿਖਾ ਦੇਣ।
ਪਰ ਜਿਹੜੇ ਕੇਸ ਕਹਿੰਦੇ ਨੇ ਕਿ ਤੁਹਾਡੀ ਵੀਡੀਓ ਥੱਲੇ ਕਮੈਂਟ ਵੀ ਦੇਖੇ ਨੇ ਮੈਂ, ਕਹਿੰਦੇ ਸਾਡੇ ਤਾਂ ਮਣਕੇ ਨਾਲ ਬਚੇ ਆ।
ਬਹੁਤ ਜਣੇ ਕਹਿੰਦੇ ਆ ਯਾਰ ਸਾਡੇ ਪਿੰਡ ਸੱਪ ਦਾ ਇਲਾਜ ਕਰਦਾ ਫਲਾਨਾ ਬਾਬਾ, ਉਹਨਾਂ ਨੂੰ ਪੀੜ੍ਹੀ ਦਰ ਪੀੜ੍ਹੀ ਹੈ।
ਫਲਾਨਾ ਬਾਬਾ ਇਹ ਕਰਦਾ।
ਮੈਂ ਉਹਨਾਂ ਨੂੰ ਇੱਕੋ ਹੀ ਕਹਿਣਾ ਉਹਨਾਂ ਵੀ ਸੱਪ ਮੇਰਾ ਹੋਊ, ਉਹ ਆਪਦੇ ਡੰਗ ਮਰਾ ਕੇ ਇਲਾਜ ਕਰ ਲੇ, ਜਾਂ ਜਿਹੜਾ ਕਮੈਂਟ ਕਰ ਰਿਹਾ ਉਹ ਆਪਦੇ ਡੰਗ ਮਰਵਾ ਕੇ ਇਲਾਜ ਕਰਵਾ ਲੇ ਉਹਨਾਂ ਤੋਂ, 50,000 ਰੁਪਏ ਦੇਊਂਗਾ।
ਅਸਲ 'ਚ ਕੀ ਹੈ ਨਾ, ਇਹਦਾ ਇਹ ਵੀ ਸਮਝਣ ਵਾਲੀ ਗੱਲ ਹੈ। ਇੱਥੇ ਬੈਠਿਆਂ ਦੇ ਸੱਪ ਲੜ ਗਿਆ, ਮੰਨ ਲਓ ਮੇਰੇ ਲੜ ਗਿਆ, ਮੈਨੂੰ ਸੱਪ ਬਾਰੇ ਕੁਝ ਨਹੀਂ ਪਤਾ, ਤੁਹਾਡੇ ਕੋਲੇ ਮਣਕਾ ਜਾਂ ਤੁਸੀਂ ਵੈਦਗਿਰੀ ਕਰਦੇ ਹੋ, ਪਿੰਡ ਦੇ ਆ ਬੰਦੇ ਮੈਨੂੰ ਤੁਹਾਡੇ ਕੋਲੇ ਲਿਆਏ, ਕਹਿੰਦੇ ਜੀ ਸਾਡੇ ਬੰਦੇ ਦੇ ਸੱਪ ਲੜ ਗਿਆ। ਮੈਂ ਘਬਰਾਇਆ, ਮੈਂ ਕਹਿੰਦਾ ਯਾਰ 4 ਫੁੱਟ ਦਾ ਸੱਪ ਸੀ ਬਾਈ ਯਾਰ, ਪਤਾ ਨਹੀਂ ਬਚੂਗਾ ਕਿ ਨਹੀਂ ਬਚੂਗਾ। ਅੱਧਾ ਕੁ ਤਾਂ ਮੈਂ ਆਪਦਾ ਬੀਪੀ ਡਾਊਨ ਕਰੀ ਬੈਠਾ, ਦਹਿਲਿਆ ਪਿਆ ਜਿਹਨੂੰ ਕਹਿੰਦੇ, ਦਿਲ ਹੀ ਛੋਟਾ ਛੱਡ ਗਿਆ ਮੈਂ।
ਉਹਦੇ ਨਾਲ ਹੀ ਡਾਊਨ
ਅੱਧਾ ਕੁ ਮੈਂ ਤੁਹਾਡੇ ਕੋਲੇ ਗਿਆ, ਠੀਕ ਹੈ। ਮੈਂ ਕਿਹਾ, ਉਹ ਕਹਿੰਦਾ ਯਾਰ ਬਹਿ ਜਾ ਕੋਈ ਨਹੀਂ। ਉਹਨੇ ਐ ਮਣਕਾ ਲਾਇਆ, ਕੱਟ ਲਾਇਆ, ਆਪਦੇ ਦੇਸੀ ਦਵਾਈ ਲਾਈ, ਠੀਕ ਹੈ। ਉਹ ਵੀ ਪੜ੍ਹ ਗਿਆ, ਕਿਉਂਕਿ ਜਿਹੜਾ ਬੰਦੇ ਨੂੰ ਇੰਨਾ ਚਿਰ ਕੰਮ ਕਰਦਾ ਹੋਗਾ ਤਜਰਬਾ ਤਾਂ ਉਹਦੇ ਕੋਲੇ ਹੈਗਾ।
ਉਹ ਠੀਕ
ਉਹ ਵੀ ਪੜ੍ਹ ਗਿਆ ਵੀ ਬੰਦਾ ਠੀਕ ਹੈ, ਕੱਲਾ ਘਬਰਾਇਆ ਬਈ ਹੈ। ਉਹਨੇ ਮਣਕਾ ਲਾਇਆ ਤੇ ਇੱਥੇ ਮਾ ਕੇ ਥੌਲਾ ਕੀਤਾ ਜਾਂ ਮੇਰੇ ਵਰਗੇ ਨੂੰ ਦੋ ਮੰਤਰ ਪੜ੍ਹੇ, ਠੀਕ ਹੈ, ਲੈ ਕੇ ਮੋਰ ਪੰਖ, ਤੇ ਕਹਿੰਦਾ ਵੀ ਇੱਥੇ ਪੈ ਜਾ। ਠੀਕ ਹੈ, ਪੈ ਗਿਆ, ਮੇਰਾ ਬੀਪੀ ਸੈੱਟ ਹੋ ਗਿਆ ਥੋੜ੍ਹਾ ਜਿਹਾ, ਮੈਨੂੰ ਹੌਸਲਾ ਮਿਲ ਗਿਆ ਵੀ ਬਾਬੇ ਕੋਲੇ ਗਿਆ, ਇਹਦੇ ਕੋਲ ਤਾਂ ਵਧੀਆ ਇਲਾਜ ਹੈ। ਤਾਂ ਮੈਂ 15 ਮਿੰਟਾਂ ਬਾਅਦ ਠੀਕ ਹੋ ਗਿਆ। ਕਹਿੰਦਾ ਚੱਕ ਮਾਰ ਮੋਟਰਸਾਈਕਲ ਦੀ ਕਿੱਕ ਜਾ। ਮੈਂ ਮੋਟਰਸਾਈਕਲ ਦੀ ਕਿੱਕ ਮਾਰੀ, ਮੈਂ ਤੇ ਉਹਦਾ ਬਾਬੇ ਦੀ ਜੈ ਜੈ ਕਰ, ਮੈਂ ਪਿੰਡਾਂ 'ਚ ਪ੍ਰਚਾਰ ਕਰਤਾ ਵੀ ਯਾਰ ਇੱਕ ਬੰਦੇ ਦੇ ਚੋਬਰ ਬੰਦਾ ਸੀ, ਉਹਦੇ ਸੱਪ ਲੜਿਆ।
ਬਾਬੇ ਦੀ ਜੈ ਜੈ। ਵੈਸੇ ਤੁਸੀਂ ਮੰਦਿਰ 'ਚ ਬੈਠੇ ਹੋ।
ਨਹੀਂ, ਮੈਂ ਤਾਂ ਵੈਸੇ ਕੰਮ ਕਰਦਾ, ਮੈਂ ਕੋਈ ਉਹ ਨਹੀਂ ਹੈਗਾ ਇੱਥੇ, ਮੈਂ ਕੋਈ ਨਾ ਪੰਡਤ ਨਹੀਂ, ਆਪਾਂ ਇਹੋ ਜਿਹੇ ਕੰਮ ਕਰਨ ਨਾਲੋਂ ਤਾਂ ਬੰਦਾ ਮਿਹਨਤ ਕਰਕੇ ਖਾਂਦਾ, ਉਹ ਵਧੀਆ।
ਬਾਬਾ ਬਣ ਸਕਦੇ ਹੋ ਤੁਸੀਂ।